ਜਿਹੜਾ ਮੁੰਡੇ ਨੂੰ ਆਪਾਂ ਦਸਤਾਰ ਸਜਾਉਣ ਚੱਲੇ ਆ, ਉਹ ਜਿਹੜਾ ਮੁੰਡਾ ਆ ਉਹ ਹੈਗਾ ਆ ਫੁੱਟਬਾਲ ਦਾ ਪਲੇਅਰ। ਤੇ ਰਾਤੀ ਮੈਂ ਰਾਜੇ ਭਾਜੀ ਘਰੇ ਰਿਹਾ ਆ, ਇੱਥੇ ਰਾਜੇ ਭਾਜੀ ਕੋਲ, ਤੇ ਤਿਆਰੀ ਆ ਹੁਣ ਜਾਣ ਦੀ ਉੱਥੇ ਤੇ ਦਸਤਾਰ ਸਜਾਉਂਦੇ ਆ। ਜਾਓ ਇਹ ਵਿਆਹ ਵਾਲੇ ਘਰੇ ਜਿਹਦਾ ਅੱਜ ਵਿਆਹ ਆ, ਉਹ ਬਹੁਤ ਤਗੜਾ ਫੁੱਟਬਾਲ ਦਾ ਖਿਡਾਰੀ ਆ ਵੀਰ। ਉਹਦੇ ਆਪਾਂ ਅੱਜ ਦਸਤਾਰ ਸਜਾਉਣੀ ਆ ਤੇ ਘਰ ਉਹਦੇ ਪਹੁੰਚ ਚੁੱਕੇ ਆ। ਤਕਰੀਬਨ ਸਵੇਰ ਦੇ 6:30 ਹੋ ਗਏ ਆ, 5 ਵਜੇ ਦੇ ਆਪਾਂ ਦਸਤਾਰ ਸਜਾ ਕੇ ਤੇ ਫਿਰ ਤੁਹਾਨੂੰ ਦੱਸਦੇ ਆ। ਆ ਵਿਆਹ ਵਾਲਾ ਘਰ ਆ, ਆ ਵੀਰ ਦਾ ਘਰ ਆ। ਠੀਕ ਹੈ ਜੀ। ਆ ਵੀਰ ਦੀਆਂ ਲੱਗੀਆਂ ਫੋਟੋਆਂ, ਤਸਵੀਰਾਂ ਵੀਰ ਦੀਆਂ 2017 ਤੋਂ 2019 ਤੱਕ। ਵੀਰ ਸਾਹਮਣੇ ਖੜਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਜਿੱਥੇ ਆਪਾਂ ਵਿਆਹ ਵਾਲੇ ਮੁੰਡੇ ਨੂੰ ਬਾਲ ਕੇ ਫੋਟੋ ਸ਼ੂਟ ਕਰਨਾ। ਠੰਡ ਆ ਪਰ ਅੱਜ ਥੋੜ੍ਹੀ ਸਿਰ ਸਿਰੇ, ਪਰ ਗਰਮੀ ਬਹੁਤ ਹੋ ਜਾਂਦੀ NewZealand. ਉਧਰ ਫੋਟੋਗ੍ਰਾਫਰ ਵੀਰ ਵੀ ਤਿਆਰੀ ਕਰਨ ਡਏ ਨੇ, ਆਪਣੀਆਂ ਛਤਰੀਆਂ ਖੋਲ੍ਹਣ ਡਏ ਨੇ। ਹਾਂਜੀ, ਵਧੀਆ ਵਧੀਆ ਭਾਜੀ। ਤੇ ਠੰਡ ਹੈ ਅੱਜ ਸਿਰ ਸਿਰੇ ਥੋੜ੍ਹੀ ਜਿਹੀ ਨਾ, ਠੰਡ ਲੱਗਣ ਡਈ ਆ। ਤੇ ਵੀਰ ਚੇਅਰ ਲੈ ਕੇ ਆ ਗਿਆ ਥੱਲੇ ਜਿੱਥੇ ਆਪਾਂ ਦਸਤਾਰ ਸਜਾਉਣੀ ਆ। ਵਾਹ ਜੀ ਵਾਹ। ਦੂਜੇ ਵੀਰ ਜੀ ਨੇ ਕਦੋਂ ਆਉਣਾ? ਭਾਜੀ ਨੇ, ਦੂਜੇ ਭਾਜੀ ਨੇ ਕਦੋਂ ਆਉਣਾ?
I think 7 ਕੁ ਵਜੇ ਤੱਕ ਆਉਣ ਲੱਗ ਪੈਣਾ।
ਅੱਛਾ, ਓਕੇ ਓਕੇ ਓਕੇ, ਠੀਕ ਹੈ ਜੀ।
ਆ ਠੀਕ ਨਹੀਂ ਭਾਜੀ ਕਹਿੰਦੇ।
ਓਕੇ ਓਕੇ, ਡਨ ਆ। ਉੱਚੀ ਠੀਕ ਹੈ, ਕੋਈ ਨਹੀਂ, ਕਰ ਲਾਂਗੇ।
ਹਾਂਜੀ, ਆ ਪੱਗ।
ਭਾਈ ਦੀ ਵਾਈਫ ਵੇਖਣ ਡਏ ਨੇ ਵੀ ਕਿਹੜਾ ਕਲਰ ਜ਼ਿਆਦਾ ਮੈਚਿੰਗ ਹੈ। ਕਰੀਮ ਹੀ ਆ ਭਾਜੀ, ਕਰੀਮ ਦੂਜੇ ਵਾਲਾ।
ਕਰੀਮ ਹੈ।
ਹਾਂਜੀ, ਉਹ ਜ਼ਿਆਦਾ ਮੈਚਿੰਗ ਹੈ, ਸੋਹਣਾ ਲੱਗੂਗਾ ਉਹਨਾਂ ਤੁਸੀਂ। ਉਹ ਵਾਈਟ ਆ ਉਰਲਾ।
I feel like the white one, doesn't that one look better? Because it's the same color as your sherwani.
But
What's exactly like your sherwani?
This one.
Whichever one is the exact same shade to your sherwani, just do that one, okay?
Okay.
ਜਿਹੜਾ ਐਗਜ਼ੈਕਟਲੀ ਕਲਰ ਆ ਉਹ ਕਰੀਮ ਕਲਰ ਆ ਪਰਲਾ।
ਆਹੀ ਹੈ ਨਾ? ਹਾਂਜੀ।
ਹਾਂਜੀ, ਦੱਸ ਦਿਓ।
ਆ ਚਿੱਟਾ ਤਾਂ ਥੋੜਾ ਜ਼ਿਆਦਾ, it's too white compared to the thing, whereas the other one is similar.
Okay, ਠੀਕ ਆ।
Okay.
Okay ਜੀ, ਇੱਧਰ ਨੂੰ ਮੇਰੀ ਵਾਲੀ ਸਾਈਡ ਨੂੰ ਆ ਜਾਓ।
Okay, bye bye.
ਆ ਸੀਨ ਫੜ ਲਓ, ਸੀਨ ਸੈਂਟਰ ਵਾਲਾ ਸਲਾਈ। ਇੱਧਰ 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 ਆ ਜੀ, ਆ ਜੀ, ਹਾਂ ਆ ਸੀਨ, ਹਾਂ ਇਹਨੂੰ ਫੜ ਲਓ। ਹਾਂ, ਬਾਕੀ ਛੱਡ ਦਿਓ ਸਾਰੀ, ਬਸ ਇਹਨੂੰ ਫੋਲਡ ਕਰ ਲਓ। ਇੱਥੇ ਆਇਓ ਜੀ ਅੰਕਲ ਜੀ, ਇੱਥੇ ਆ ਜਾਓ, ਇੱਥੇ ਫੜਿਓ ਮਾੜਾ ਜਿਹਾ। ਹਾਂ, ਖਿੱਚ ਕੇ ਰੱਖਿਓ। 1 2 3 4 5 6, ਹੋਰ ਛੋਟੀ ਕਰ ਲਓ ਥੋੜ੍ਹੀ ਜਿਹੀ। ਆਇਓ ਤੁਸੀਂ ਇੱਧਰ ਆ ਜਾਓ, ਕੋਈ ਗੱਲ ਨਹੀਂ। ਇੱਧਰੋਂ ਜਗਣੀ ਆ, ਵੇਖੋ। 1 2 3 4 5 6।
ਨਹੀਂ, ਇਹ ਨਹੀਂ।
ਆਇਓ ਇੱਕ ਮਿੰਟ।
1, 2, 1,
That just
2, 3, 4, 5, 6, ਛੱਡ ਦਿਓ ਜੀ। ਇਹ ਨੇ ਮੁੰਡੇ ਦੇ ਡੈਡੀ ਜੀ, ਜਿਹਨਾਂ ਦੇ ਆਪਾਂ ਦਸਤਾਰ ਲੱਗੇ ਸਜਾਉਣ। ਲਓ ਜੀ, ਤੁਹਾਨੂੰ ਇੱਥੇ ਕਿੰਨਾ ਚਿਰ ਹੋ ਚੱਲਿਆ ਆਇਆਂ ਨੂੰ ਵੈਸੇ?
ਮੈਨੂੰ ਜਿੱਦਾਂ 50 ਇਅਰਸ ਹੋ ਗਏ।
ਅੱਛਾ ਜੀ।
ਮੇਰੇ ਤੇ ਮੈਂ ਛੋਟਾ ਹੁੰਦਾ ਥੋੜ੍ਹਾ ਆਇਆ ਸੀ। ਇਹਨਾਂ ਦਾ ਬੋਰਨ ਇੱਥੇ ਦਾ।
ਅੱਛਾ ਜੀ, ਇਹ ਬੱਚੇ ਇੱਥੋਂ ਦੇ ਨੇ?
ਇੱਥੇ ਦੇ।
ਠੀਕ ਹੈ ਜੀ। ਪਹਿਲਾਂ ਤੇ ਕਈ ਜਦੋਂ ਅੱਜ ਤੋਂ ਦੱਸਦੇ ਨੇ ਕਿ ਇੱਥੇ NewZealand ਪਹੁੰਚੇ, ਕਈ ਤੇ ਸ਼ਿਪ 'ਚ ਆਇਆ ਪਰਿਵਾਰ ਇੱਕ ਹੈਮਿਲਟਨ ਦਾ, ਜਿਨ੍ਹਾਂ ਕੋਲ ਗੁਰੂ ਘਰ ਆ।
ਅੱਛਾ, ਪਹਿਲੇ ਬਹੁਤ ਚਿਰਾਂ ਦੀਆਂ ਗੱਲਾਂ ਉਹ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਤੀਜੀ ਪੀੜ੍ਹੀ ਆ ਸ਼ਾਇਦ ਕਿ ਦੂਜੀ ਇੱਥੇ।
ਪਹਿਲਾਂ ਸ਼ਿੱਪਾਂ ਹੀ ਚੱਲਦੇ ਸੀ ਉਦੋਂ।
ਹਾਂਜੀ।
ਪਹਿਲਾਂ ਸਾਡੇ ਵੀ ਗ੍ਰੈਂਡ ਪੇਰੈਂਟਸ ਇੱਦਾਂ ਹੀ ਆਏ ਸੀ।
ਅੱਛਾ ਜੀ।
ਸ਼ਿੱਪਾਂ 'ਚ ਹੀ ਆਉਂਦੇ ਸੀ ਉਦੋਂ। 1940 ਦੀ ਗੱਲ ਕਰਦਾ ਮੈਂ, 45।
ਹਾਂਜੀ। ਜੇ ਟਾਈਟ ਹੋਊਗੀ ਦੱਸ ਦਿਓ, ਹਲੇ ਮੈਂ ਹੋਰ ਲੂਜ਼ ਕਰ ਦੇਣੀ ਆ। ਠੀਕ ਹੈ ਜੀ। ਦਸਤਾਰ ਜਿਹੜੀ ਆ ਤੁਹਾਡੀ, ਤੁਸੀਂ ਰਾਤ ਤੱਕ ਖੋਲੋਗੇ ਨਹੀਂ, ਦਰਦ ਨਹੀਂ ਕਰੂਗਾ ਸਿਰ। ਕਈ ਵਾਰ ਦਸਤਾਰ ਟਾਈਟ ਲੱਗਦੀ ਹੈ ਨਾ ਕੰਨਾਂ ਤੋਂ।
ਟਾਈਟ ਹੋ ਜਾਂਦੀ।
ਹਾਂਜੀ।
ਹਾਂਜੀ, ਥੋੜ੍ਹੀ ਜਿਹੀ ਜਿੱਦਾਂ ਲੂਸ ਰੱਖਿਓ, ਜਿੱਦਾਂ ਜ਼ਿਆਦਾ ਟਾਈਟ।
ਹਾਂ, ਮੈਂ ਨਾ ਤੁਸੀਂ ਚਿੰਤਾ ਨਾ ਕਰੋ, ਵੇਖਿਓ ਹੁਣੇ ਲੂਜ਼ ਇਹ।
ਭਾਜੀ,
ਓਕੇ, ਠੀਕ ਹੈ ਜੀ।
ਠੀਕ।
ਮੇਰੀ ਭੈਣ ਕਹਿੰਦੀ ਮੈਂ ਨੈਕਸਟ ਚੱਲ ਜਾਂਦਾ ਕਿਉਂਕਿ ਫਿਰ ਫੈਮਿਲੀ ਦੀ ਵੀ ਫੋਟੋਆਂ ਖਿੱਚਣੀਆਂ ਵਗੈਰਾ।
ਆਓ ਭਾਜੀ, ਆਓ ਜੀ, ਆਓ ਜੀ, ਇੱਥੇ ਆ ਜਾਓ ਐਸੇ ਜਗ੍ਹਾ ਤੇ ਹੀ।
ਐਸੇ ਜਗ੍ਹਾ।
ਹਾਂਜੀ। ਲਓ ਜੀ, ਦਸਤਾਰ ਆਪਾਂ ਸਜਾਤੀ ਆ ਵੀਰ ਜੀ ਦੇ ਡੈਡੀ ਜੀ ਨੂੰ। ਭਾਜੀ ਉੱਧਰ ਨੂੰ ਹੋ ਜਾਓ, ਥੋੜ੍ਹਾ ਜਿਹਾ ਉਰਾਂ ਨੂੰ ਹੋ ਜਾਓ, ਬਸ ਓਕੇ। ਹਾਂ, 1, 2, ਫੜ ਕੇ ਇੱਧਰ ਵੇਖਿਓ। ਹਾਂ, 1, 2, 3, 4, 5, 6, ਛੱਡ ਦਿਓ ਜੀ। ਓਕੇ, thank you ਵੀਰ ਜੀ, ਫੇਰ ਕਰਦੇ ਹਾਂ ਹੁਣ। ਆ ਫੜੋ ਭਾਜੀ। ਆਹ ਤੁਸੀਂ ਵੇਖ ਸਕਦੇ ਹੋ, ਇੱਕ ਪੱਲਾ ਆਉਣਾ ਸੀ, ਆਪਾਂ ਡਬਲ ਕਰਤੇ ਆ। ਡਬਲ ਕਿਉਂ ਕੀਤੇ ਆ? ਕਿਉਂਕਿ 5 ਪੱਲੇ ਆਉਣੇ ਸੀ ਵੀਰ ਦੇ, ਤੇ ਅੱਜ 6 ਪੱਲੇ ਆਉਣਗੇ ਹਨਾ, ਕਿਉਂਕਿ 6 ਪੱਲਿਆਂ ਵਾਲੀ ਵੀਰ ਨੂੰ ਪੱਗ ਬਹੁਤ ਸੋਹਣੀ ਲੱਗੂਗੀ। ਇੱਕ ਪੱਲਾ ਆਪਾਂ ਇੱਕ ਦੇ ਡਬਲ ਕਰਤੇ, ਦੋ ਕਰਤੇ। ਅੰਮ੍ਰਿਤਸਰ ਸ਼ਾਹੀ ਸਟਾਈਲ ਦਾ ਇੱਕ ਥੋੜ੍ਹਾ ਜਿਹਾ ਪੇਜ ਵਿੱਚ ਆਪਾਂ ਵਿੱਚ ਲਾਤਾ। ਸਤਿ ਸ਼੍ਰੀ ਅਕਾਲ। ਤੇ ਦਸਤਾਰ ਜਿਹੜੀ ਆ ਉਹ ਵੀਰ ਜੀ ਨੇ ਕੱਲ੍ਹ ਪਸੰਦ ਕੀਤੀ ਸੀ, ਆਪਾਂ ਉਹੀ ਸਜਾਵਾਂਗੇ। ਕੱਲ੍ਹ ਵੀਰ ਜੀ ਕਹਿੰਦੇ ਕਿ ਦਸਤਾਰ ਆਪਾਂ ਸਿੱਧੇ ਪੱਲੇ ਵਾਲੀ ਸਜਾਉਣੀ ਆ, ਤੇ ਆਪਾਂ ਉਹੀ ਦਸਤਾਰ ਜਿਹੜੀ ਉਹ ਸਜਾ ਰਹੇ ਹਾਂ ਵੀਰ ਜੀ ਦੇ। ਤਕਰੀਬਨ ਦਸਤਾਰ ਜਿਹੜੀ ਆ ਇਹ ਹੈਗੀ ਆ 6 ਮੀਟਰ ਦੀ।
6 ਮੀਟਰ ਦੀ ਦਸਤਾਰ ਆਪਾਂ ਕੱਟ ਕੇ ਕਰ ਦਿੱਤੀ। ਪਹਿਲਾਂ ਵੈਸੇ ਦਸਤਾਰ ਵੱਡੀ ਸੀ, 7 ਮੀਟਰ ਦੀ ਸੀ, ਕੱਟ ਕੇ ਆਪਾਂ 6 ਮੀਟਰ ਦੀ ਕਰਤੀ ਆ। ਫੜਿਓ ਭਾਜੀ ਬੱਲਾ।
Here.
ਸਤਿ ਸ਼੍ਰੀ ਅਕਾਲ ਜੀ।
Calling you. She's video calling You.
It's fine. It's fine.
For real.
It's my Okay.
Cool. I also need, that's all done. I also need cookies. I got custom cookies for the wedding. I'll just bring them for you guys to video.
ਲਓ ਜੀ।
Again, yeah, got them for the wedding day.
ਆ ਫੜਿਓ ਭਾਜੀ ਬੱਲਾ। ਹਾਂ, ਓਕੇ ਜੀ। ਕਿਉਂਕਿ ਵੀਰ ਦਾ ਫੇਸ ਜਿਹੜਾ ਛੋਟਾ ਜਿਹਾ, ਉਹਦੇ ਹਿਸਾਬ ਨਾਲ ਆਪਾਂ ਦਸਤਾਰ ਸਜਾਈ ਆ ਕਿ ਕਿੰਨਾ ਕੁ ਫੇਸ ਤੇ ਕਿਹੜੀ ਜੱਚਣੀ ਆ। ਜੇ ਆਪਾਂ ਥੋੜ੍ਹੀ ਵੱਡੀ ਕਰ ਦਿੰਦੇ, ਕਿਉਂਕਿ ਜਿਹੜੇ ਬਾਹਰ ਵਾਲੇ ਜੰਮਪਲ ਬੱਚੇ ਆ, ਉਹ ਦਸਤਾਰਾਂ ਜਿਹੜੀਆਂ ਛੋਟੀਆਂ ਲਾਈਕ ਕਰਦੇ ਆ ਫੇਸ ਦੇ ਮੁਤਾਬਕ। ਇਸ ਕਰਕੇ ਆਪਾਂ ਆਹ ਜਿਹੜੀ ਦਸਤਾਰ ਸਜਾਈ ਆ।
You've done the sherwani shots yet or not?
No, we haven't got the, we haven't done the sherwani.
Same 50,
Where are you gonna do it?
We've done this here, like that.
Same ਪੱਗ।
We do the first.
All right.
Yeah, give us like 10 minutes.
Oh yeah, no,
ਪੱਲਾ ਆਪਾਂ ਬਿਲਕੁਲ ਸਿੱਧਾ ਲਾਵਾਂਗੇ।
We will do the
So that
ਵੀਰ ਦਾ ਨਾਂ ਫੁੱਟਬਾਲ ਗਰਾਊਂਡਾਂ 'ਚ ਗੂੰਜਦਾ।
Yeah, so you guys are gonna go to the groomsmen's like photo shoot first, then come back, and you know how you go to the girls' house?
ਹਾਂਜੀ, ਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ, ਬਹੁਤ ਸੋਹਣਾ ਵੀਰ ਖੇਡਦਾ ਆ।
That's when you take the But I need it in someone's car who will be driving.
ਤੇ ਅੱਜ ਆਪਾਂ ਨੂੰ ਦਸਤਾਰ ਸਜਾਈ ਆਪਾਂ ਵੀਰ ਜੀ ਦੇ, ਵੀਰ ਜੀ ਨੇ ਸਾਨੂੰ ਬੁਲਾਇਆ ਸੀ।
Like not the adults, it has to be the kids who gonna drive to the city or wherever the photo shoot is.
ਠਾਂ ਕਰੋ ਵੀਰ ਜੀ ਫੇਸ, ਬਸ ਠੀਕ ਹੈ ਜੀ।
So I'm gonna leave that responsibility to you in case I forget.
ਇੰਨੀ ਕੁ ਸਪੀਡ ਸਲੋ ਬੜੀ ਆ ਭਾਜੀ, ਠੀਕ ਹੈ ਕਿ ਹੋਰ?
हाँ, ये ठीक है, इतना ठीक है, इतना हमारा काम हो जाएगा।
<laughs>
हमारा भी आज वर्ल्ड रिकॉर्ड हो जाएगा।
ਹਾਂਜੀ।
हमारा भी वर्ल्ड रिकॉर्ड हो जाएगा आज।
<laughs> ਭਾਜੀ ਇੱਕ ਛੋਟੀ ਜਿਹੀ ਵੀਡੀਓ ਕਰਿਓ।
Yeah.
ਫੋਟੋਗ੍ਰਾਫਰ ਬੜੇ ਬੜੇ ਆ, ਪਰ ਪਤਾ ਲੱਗੂ ਵੀ ਕਿਹੜਾ ਵੀਡੀਓ ਨਵੇਂ ਸ਼ਾਟ ਲੈਂਦਾ ਅੱਜ।
ਸਹੀ ਗੱਲ।
ਹਾਂਜੀ,
वो तो आपको पता लगेगा बाद में।
ਕੰਮ ਕੋਈ ਵੀ ਜੀ ਸ਼ੌਂਕ ਨਾਲ ਹੁੰਦਾ ਦਿਲੋਂ, ਜਿਹੜਾ ਬੰਦਾ ਦਿਲੋਂ ਕੰਮ ਕਰਦਾ ਉਹ ਕਰਦਾ ਅੱਗੇ ਵੱਧ।
ਹਾਂ।
Vikesh.
ਨਿਵੀ ਕੇਸ਼ ਵੀਰ ਦੇ ਫੋਟੋਗ੍ਰਾਫਰ ਐਂਡ ਕਰਾਈ ਜਾਂਦਾ ਹੈ। ਵਾਹ ਜੀ ਵਾਹ। ਹੈਲੋ, 1 2 1 2 3। ਪੱਗ ਵੀਰ ਦੀ ਵੱਡੀ ਆ, ਆਪਾਂ ਕੱਟ ਕੇ 6 ਮੀਟਰ ਦੀ ਕਰਨੀ। 1 2 3 4 5 6, ਛੱਡ ਦੋ ਜੀ ਬਸ। ਇੱਥੋਂ ਆਪਾਂ ਪੱਗ ਜਿਹੜੀ ਆ ਉਹ ਲਾ ਦੇਣੀ ਆ। ਫੜੋ ਜੀ, ਖਿੱਚ ਦੋ, ਖਿੱਚ ਦੋ, ਖਿੱਚ ਦੋ ਜੀ, ਖਿੱਚ ਦੋ, ਖਿੱਚ ਦੋ, ਖਿੱਚ ਦੋ ਜ਼ੋਰ ਨਾਲ ਖਿੱਚ ਦੋ ਵੀਰ ਜੀ, ਬਸ।
I'll get it ready in
ਭਾਜੀ ਨੇ ਜਿਹੜੀ ਉਹ ਵੱਟਾਂ ਵਾਲੀ ਦਸਤਾਰ ਕਿਹਾ ਵੀਰ ਜੀ ਨੇ, ਤੇ ਆਪਾਂ ਉਹ ਸਜਾ ਰਹੇ ਹਾਂ।
ਠੀਕ ਹੈ।
1, 2, 3.
ਤੇ ਉੱਤੇ ਰੱਖਿਓ ਭਾਜੀ ਫੇਸ, ਬਸ ਠੀਕ ਹੈ ਜੀ।
ਹਾਂਜੀ।
ਪਹਿਲਾਂ ਕਦੀ ਪੱਗ ਸਜਾਈ ਆ?
ਨਹੀਂ, ਪਹਿਲੀ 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 ਵਾਰ।
ਫਸਟ ਟਾਈਮ ਹੀ? ਵਾਹ, ਚਲੋ ਅੱਜ ਤੋਂ ਬਾਅਦ ਪੱਗ ਬੰਨਿਆ ਕਰੋਗੇ, ਪਿਆਰ ਹੋ ਜੂ ਪੱਗ ਨਾਲ ਤੁਹਾਨੂੰ।
ਹਾਂਜੀ।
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 Putting
ਅੱਛਾ, ਰਣਜੀਤ ਬਾਵਾ ਪਸੰਦ ਹੈ? ਰਣਜੀਤ ਬਾਵਾ ਮੇਰੇ ਏਰੀਏ ਦਾ।
ਅੱਛਾ ਅੱਛਾ।
ਹਾਂ, ਬਟਾਲੇ ਲਾਗੇ ਦਾ ਰਣਜੀਤ ਬਾਵਾ।
ਠੀਕ ਹੈ ਜੀ।
ਹਾਂ,
For the videos, I added a few more cookies.
ਆ ਫੜਿਓ।
If you can just Yeah.
Yeah, I'll do it again.
Ranjit Bawa ਸੋਹਣੀ ਪੱਗ ਬੰਨਦਾ, ਹੋਰ ਵੀਰ ਵੀ ਬੰਨਦੇ ਆ।
And do it a bit empty.
ਆ ਤਾਂ ਰੱਖਿਓ ਫੇਸ ਤੇ ਨੂੰ। ਲਓ ਜੀ, ਦਸਤਾਰ ਆਪਾਂ ਸਜਾ ਦਿੱਤੀ ਆ। ਆ ਫੜਿਓ ਜੀ ਬੱਲਾ, ਇੱਥੇ ਫੜਿਓ ਜੀ। ਹਾਂ ਬਸ, ਹੁਣ ਆਪਾਂ ਵੱਟ ਪਾਵਾਂਗੇ ਬਰੀਕ ਬਰੀਕ ਪਿੰਨ ਦੇ ਨਾਲ। ਲਓ ਜੀ,
Oh, वही तो, वही। तो हाँ।
ਤੁਸੀਂ ਇੰਨੀ ਤੇਜ਼ ਬੰਨ੍ਹਦੇ ਆ।
ਤੇਜ਼।
ਝਾੜੂ।
ਇੱਧਰ ਕਰੇ ਵੀ ਜੀ ਫੇਸ ਮਾੜਾ ਜਿਹਾ ਇੱਧਰ ਨੂੰ ਬਾੜਾ ਬਾ ਠੀਕ ਡਨ ਹੈ ਜੀ। ਓਕੇ, ਟਾਈਟ ਤਾਂ ਨਹੀਂ?
ਨਹੀਂ, ਬਸ ਇੱਥੇ ਕਰੀ ਜੀ।
ਉਹ ਅੱਖ ਤੋਂ ਚੁੱਕ ਦੇਣ ਥੋੜ੍ਹੀ ਜਿਹੀ।
ਹਾਂਜੀ।
ਓਕੇ।
ਹਾਂਜੀ।
ਠੀਕ ਹੈ। ਲਓ ਜੀ, ਦਸਤਾਰ ਆਪਾਂ ਸਜਾਤੀ ਸਿੱਧੇ ਪੱਲੇ ਵਾਲੀ। ਵਿਆਹ ਵਾਲੇ ਘਰੇ ਹੌਲੀ ਹੌਲੀ ਰੌਣਕ ਬਣ ਰਹੀ, ਹਲੇ ਥੋੜ੍ਹੇ ਜਾਣੇ, ਹਲੇ ਆਪਣਾ ਪਰਿਵਾਰ ਹੀ ਆ, ਪਰ ਸਾਰੇ ਆਈ ਜਾਂਦੇ ਆ। ਮਾਮਾ ਜੀ ਨੂੰ ਉਡੀਕਣ ਡਏ ਨੇ ਪਰਿਵਾਰ ਦੇ ਵਿੱਚ। ਬਸ ਧੰਨਵਾਦ ਜੀ।
Nah, because this guy's good.
ਕਿੱਦਾਂ ਵੀ ਜੀ, ਘੈਂਟ ਲੱਗੀ ਆ?
ਹਾਂਜੀ।
ਟਾਈਟ ਤਾਂ ਨਹੀਂ?
ਨਹੀਂ ਨਹੀਂ, ਵਧੀਆ।
ਲਓ ਜੀ, ਡਰੈਸ ਅਪ ਘੈਂਟ। ਇੱਧਰ ਸਾਰੇ ਰੈਡੀ ਨੇ ਤੇ ਉਧਰ ਮੇਰੇ ਫੋਟੋਗ੍ਰਾਫਰ ਵੀਰ ਚਾਹ ਪੀਣ ਡਏ ਨੇ, ਚਾਹ ਨੂੰ ਗੇੜਾ ਦੇਣ ਡਏ ਨੇ। ਹਾਂਜੀ, ਇੱਧਰ 1 2 2 3 ਤੇ 4। ਤੁਹਾਡਾ ਸਿਰ ਦੂਜਿਆਂ ਨਾਲੋਂ ਥੋੜ੍ਹਾ ਜਿਹਾ ਵੱਡਾ। 1 2 3 4 5 6। ਤੁਹਾਡਾ ਸਿਰ ਥੋੜ੍ਹਾ ਜਿਹਾ ਵੱਡਾ ਉਹਨਾਂ ਨਾਲੋਂ।
ਠੀਕ।
ਹਾਂ, ਪੱਗਾਂ ਜਿਹੜੇ ਦਸਤਾਰਾਂ ਜਿੰਨੀਆਂ ਵੀ ਲਿਆਂਦੀਆਂ ਨਾ ਤੁਸੀਂ, ਥੋੜ੍ਹੀਆਂ ਜਿਹੀਆਂ ਵੱਡੀਆਂ ਨੇ।
ਹਾਂਜੀ।
ਉਹ ਜਿਵੇਂ 7.5 ਦੀ ਸੀ, ਆਹ ਤੁਹਾਡੀ 7 ਦੀ ਆ।
ਠੀਕ ਠੀਕ।
ਪੱਗਾਂ ਦਾ ਸਾਈਜ਼ ਦਾ ਫਰਕ ਆ।
ਕੋਈ ਨਾ।
ਲਓ ਜੀ, ਵੀਰ ਦੇ ਦਸਤਾਰ ਜਿਹੜੀ ਆਪਾਂ ਵੱਟਾਂ ਵਾਲੀ, ਵੀਰ ਦੇ ਫੇਸ ਦੇ ਹਿਸਾਬ ਨਾਲ। ਆ ਫੜਿਓ ਭਾਜੀ ਪੱਲਾ। ਹਾਂ, ਸਿੱਧਾ ਪੱਲਾ ਲਾਉਣਾ ਹੈ। ਦਸਤਾਰ ਆਪਾਂ ਸਜਾਤੀ ਹੈ।
Do you guys want a shot of the
ਵੀਰ ਜੀ ਨੇ ਵੱਟਾਂ ਵਾਲੀ ਦਸਤਾਰ ਕਿਹਾ ਸੀ ਆਪਾਂ ਨੂੰ ਤੇ ਆਪਾਂ ਉਹੀ ਸਜਾ ਰਹੇ ਹਾਂ ਜੀ।
ਚਲੋ ਕਰ ਦੋ ਫਿਰ।
Yeah, I'll be doing it.
ਦੂਜੀ ਵਾਰੀ ਸਜਾ ਰਹੇ ਹੋ ਤੀਜੀ ਵਾਰੀ ਦਸਤਾਰ?
ਹਾਂਜੀ।
ਕਿੰਨਵੀਂ ਵਾਰੀ ਦਸਤਾਰ ਸਜਾ ਰਹੇ ਹੋ?
ਆ ਮੈਂ ਪਹਿਲਾਂ ਇੱਕ ਵਾਰੀ ਮੈਂ ਭੈਣ ਦਾ ਵਿਆਹ ਤੇ ਸੀਗਾ।
ਪਹਿਲਾਂ ਕਿੰਨੀ ਵਾਰ, ਦੋ ਵਾਰੀ ਸਜਾਈ ਇੱਕ ਵਾਰ? ਅੱਛਾ ਜੀ।
ਤੇ ਪਿਛਲੀ।
ਇਹ ਜੀ ਮੁੰਡੇ ਦੇ ਮਾਮਾ ਜੀ, ਇਹਨਾਂ ਦੇ ਮਿਲ ਕੇ ਅਸੀਂ ਵੇਟ ਕਰਨ ਡਏ ਆ। 1 2 1 2, ਠੀਕ ਹੈ ਜੀ। ਹੁਣ ਮਾਮਾ ਜੀ ਦੇ ਸਿਰ ਦੇ ਹਿਸਾਬ ਨਾਲ ਆਪਾਂ ਦਸਤਾਰਾਂ ਕੱਟ ਲੈਂਦੇ ਹਾਂ। ਲਓ ਜੀ, ਹੁਣ ਪਤਾ ਨਹੀਂ ਦਸਤਾਰ ਕਿਹੜੀ ਲਾਈਕ ਕਰਦੇ ਆ, ਕਿੱਦਾਂ ਦੀ ਸਜਾਉਣੀ ਆ, ਆਪਾਂ ਪੁੱਛਿਆ ਨਹੀਂ ਹਲੇ।
ਉਹ ਪੱਲਾ ਸੈੱਟ ਕਰਦੀ ਆ, ਮੈਂ ਬਾਅਦ ਚ ਆ ਕੇ ਕਹਿ ਦੂੰਗੀ।
ਪਹਿਲਾਂ ਆਪਾਂ ਦਸਤਾਰ ਦੀ ਮਿਣਤੀ ਕਰਕੇ ਆਉਣ ਲੱਗੇ। ਹੁਣ ਦੱਸੋ ਜੀ, ਕਿਹੜੀ ਸਜਾਉਣੀ ਦਸਤਾਰ?
ਪਟਿਆਲਾ ਸ਼ਾਹੀ ਜੀ।
ਅੱਛਾ ਜੀ, ਡਿਮਾਂਡ ਆ ਗਈ ਪਟਿਆਲਾ ਸ਼ਾਹੀ ਦੀ।
ਹਾਂਜੀ।
ਆਪਾਂ ਦਸਤਾਰ ਸਜਾ ਕੇ ਪੱਲੇ ਵੱਲ ਵੇਂਦੇ ਵੀ ਹੱਥ 'ਚ ਪੱਗ ਪਾੜ ਕੇ ਫੜਾਤੀ ਹੈ। ਹਲੇ ਸਮਝ ਨਹੀਂ ਆਉਣੀ ਇਹਨਾਂ ਨੂੰ, ਜਦੋਂ ਸਜਾਵਾਂਗੇ ਫੇਰ ਵੇਖਿਓ। ਆ ਜਾਓ ਜੀ ਦਸਤਾਰ। ਲਓ ਜੀ, ਮਾਮਾ ਮਾਮਾ ਹੋ ਗਈ ਵਿਆਹ ਵਾਲੇ ਘਰੇ। ਤੇ ਮਾਮਾ ਇਹ ਲੇਟ ਕਿਉਂ ਆਏ ਭਲਾ?
ਮਾਮੇ ਨੂੰ ਹੀ ਦੇਖਣ ਸਾਰੇ।
ਟਾਈਮ ਨਾਲ ਹੀ ਆ ਗਏ, ਥੋੜਾ ਹੀ ਲੇਟ ਆ।
ਲੇਟ ਹੁਣ ਵੀਡੀਓ ਬਣਦੀ, ਤੁਸੀਂ ਕਿਹਾ ਟਾਈਮ ਨਾਲ ਆ ਗਏ, ਸਾਰੇ ਤੁਹਾਨੂੰ ਉਡੀਕਣ ਡਏ ਨੇ ਸਵੇਰ ਦੇ।
ਉਹਨੂੰ ਜਦ ਮੈਨੂੰ ਸਵੇਰੇ ਫੋਨ ਆਇਆ ਸੀ, ਮੈਂ 7:30 ਗਿਆ ਸੀ, 10 ਕੁ ਮਿੰਟ ਲੇਟ ਸੀ ਤਾਂ।
ਆ ਬਾ ਲੇਟ ਮਾਮੇ, ਮਾਮੇ ਸਾਰਿਆਂ ਦੇ ਮਾਮੇ ਲੇਟ ਆਉਂਦੇ, ਭਾਵੇਂ 5 ਮਿੰਟ ਹੀ ਹੋਣ।
ਲੈ
ਤੁਸੀਂ 10 ਮਿੰਟ ਲੇਟ ਆਏ ਹੋ।
ਅਸੀਂ 10 ਮਿੰਟ ਲੇਟ ਸੀ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ। ਹਾਂ, ਕਿੱਦਾਂ ਦਸਤਾਰ ਟਾਈਟ ਤਾਂ ਨਹੀਂ?
ਨਹੀਂ ਨਹੀਂ, ਠੀਕ ਹੈ, ਹਾਂਜੀ।
ਜੇ ਹੋਰ ਲੂਜ਼ ਕਰਨੀ ਤੇ ਹੋਰ ਦੱਸ ਦਿਓ।
ਥੋੜੀ ਜਿਹੀ ਜੇ ਹਾਂਜੀ।
ਹਾਂ, ਓਕੇ ਓਕੇ ਜੀ।
ਹਾਂਜੀ।
ਲਓ ਜੀ, ਨਿੱਕਾ ਜਿਹਾ ਜਾਦੂ ਆ। ਲਓ ਜੀ, ਬੜੀਆ।
ਠੀਕ ਹੈ, ਹਾਂਜੀ, ਠੀਕ ਹੈ, ਹੁਣ ਠੀਕ ਹੈ, ਹਾਂਜੀ।
ਵਾਹ, ਮਾਂ ਫੋਟੋ ਖਿੱਚ ਰਹੀ ਆ ਪੁੱਤ ਦੀ ਹੈ। ਵਾਹ ਜੀ ਵਾਹ, ਸਾਰਿਆਂ ਨੂੰ ਸਜਾਤੀਆਂ ਦਸਤਾਰਾਂ ਤੇ ਉਧਰ ਬਾਹਰ ਫੋਟੋ ਸ਼ੂਟ ਹੋਣ ਡਿਆ ਹਾਲੇ। ਆਪਾਂ ਉਧਰ ਚੱਲੇ ਆ, ਕਲਗੀ ਲਾਉਣੀ ਆ ਹੁਣ, ਸਾਰੇ ਰੈਡੀ ਹੋ ਗਏ ਆ। ਭਰਾ ਦੀ ਤਿਆਰੀ ਹੋ ਚੁੱਕੀ ਹੈ ਵੀਰ ਦੀ,
ਉਹ ਕਹਿੰਦੇ ਵਧੀਆ ਲੱਗੂਗਾ ਸਵਾਲਾਂ
Should we leave that thingy in the middle?
ਸਚਪ੍ਰੀਤ।
ਕਰ ਕਰ ਕਹਿੰਦੇ
I can move it. Move everything out of
ਬਣਾ ਕੇ ਦੇਖ ਲੈਂਦੇ ਕਿੱਦਾਂ ਲੱਗਦਾ।
And then the side as well, no?
No, that's fine.
Is the rest fine?
ਭੈਣ ਪੱਲਾ ਰੱਖਣਗੀ ਮੋਢੇ ਤੇ,
Okay.
ਫਿਰ ਵੇਖਦੇ ਹਾਂ। ਫੋਟੋਗ੍ਰਾਫਰ ਵੀਰ ਵੀ ਬਹੁਤੀ ਪੂਰੀ ਵਾਹ ਲਾਉਣ ਡਏ ਆ, ਨਵੇਂ ਨਵੇਂ ਸਟਾਈਲ ਦੀਆਂ ਫੋਟੋਆਂ, ਨਵੇਂ ਨਵੇਂ ਪੋਜ, ਨਵੇਂ ਨਵੇਂ ਸ਼ਾਟ ਲੈ ਕੇ, ਕਿਉਂਕਿ ਫੋਟੋਗ੍ਰਾਫਰਾਂ ਨੂੰ ਫੇਰ ਹੀ ਕੰਮ ਮਿਲਦਾ ਜੇ ਨਵੇਂ ਨਵੇਂ ਪੋਜ ਲੈ। ਜਿਹੜਾ ਮੇਰਾ ਵੀਰ inderjaria, ਬੜੀ ਤਕੜੀ ਗੱਲ ਆ, ਉਹ ਵੀ ਫੋਟੋਗ੍ਰਾਫਰ ਬਹੁਤ ਘੈਂਟ ਹੈ ਇੱਥੇ। ਤੇ ਜਿੰਨੇ ਵੀ ਫੋਟੋਗ੍ਰਾਫਰ ਹੈ, ਬਹੁਤ ਵਧੀਆ ਤਰੀਕੇ ਨਾਲ ਆਪਣੀ ਵੀਡੀਓ ਜਿਹੜੀ ਉਹ ਬਣਾ ਕੇ ਦਿੰਦੇ ਆ ਕਿ ਸਾਨੂੰ ਹੋਰ ਵੀ ਅੱਗੇ ਤੋਂ ਅੱਗੇ ਸਾਈਆਂ ਜਿਹੜੀਆਂ ਵਿਆਹ ਦੇ ਪ੍ਰੋਗਰਾਮ ਆ, Wedding ਫੰਕਸ਼ਨ ਸਾਨੂੰ ਮਿਲਣ। ਹਾਂਜੀ, ਸਾਰੇ ਰਿਸ਼ਤੇਦਾਰ ਆ ਚੁੱਕੇ ਆ ਬਾਹਰ, ਤਿਆਰੀ ਹੈ।
Yep, now I just hold it like that. Okay.
Okay ਜੀ, ਕਰ ਦਈਏ ਬਾਈ ਸ਼ੁਰੂ? ਸਟਾਰਟ ਹੋ ਕੈਮਰਾ, ਐਕਸ਼ਨ। ਕਲਗੀ ਜਿਹੜੀ ਆ, ਜਿਹੜੀ ਪਿੰਨ ਵੇਖ ਕੇ ਫਿਰ ਲਾਈ ਦੀ ਆ। ਆਪਾਂ ਪਹਿਲਾਂ ਪਿੰਨ ਚੈੱਕ ਕੀਤੀ ਆ ਵੀ ਕਿੰਨੀ ਲੰਬੀ ਆ, ਉਹਦੇ ਹਿਸਾਬ ਨਾਲ ਆਪਾਂ ਕਲਗੀ ਜਿਹੜੀ ਆ ਉਹ ਲਾਉਂਦੇ ਆ। ਦਸਤਾਰ ਦੀ ਜਿਹੜੀ ਪੱਟੀ ਆ, ਉਹ ਉਹਦਾ ਵੇਖੀ ਦੀ ਆ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਜਿਹੜੀ ਮਗਰਲੇ ਪਾਸੇ ਵਾਲੀ ਪਿੰਨ ਆ, ਉਹ ਅਸੀਂ ਵੇਖ ਕੇ ਫਿਰ ਲਾਉਂਦੇ। ਕਈ ਵਾਰ ਕਲਗੀ ਜਦੋਂ ਪਿੰਨ ਆਪਾਂ ਲਾਉਂਦੇ ਆ, ਕਲਗੀ ਡਿੱਗ ਜਾਂਦੀ ਆ ਥੱਲੇ, ਢਿੱਲੀ ਪੈ ਜਾਂਦੀ ਆ। ਇੱਕਦਮ ਸਿੱਧੀ ਲੱਗਣੀ ਜ਼ਰੂਰੀ ਆ। ਜਿੱਦਾਂ ਹੁਣ ਆਪਾਂ ਕਲਗੀ ਲਾਤੀ ਆ ਦੋਵੇਂ ਤਣੀਆਂ, ਠੀਕ ਹੈ ਜੀ। ਇਹ ਵੱਟ ਪੈ ਗਏ ਆ, ਇਹਨੂੰ ਆਪਾਂ ਇੱਦਾਂ ਹੌਲੀ ਜਿਹੀ ਕੱਢ ਲੈਣੇ ਵੱਟ। ਮੇਰੇ ਵੀਰ ਫੋਟੋਗ੍ਰਾਫਰ ਬਹੁਤ ਸੋਹਣਾ ਕੰਮ ਕਰ ਰਹੇ ਆ, ਬਾ ਕਮਾਲ ਕਰੀ ਜਾਂਦੇ ਨੇ ਵੀਰ ਦੋਨੋਂ। ਠੀਕ ਹੈ ਜੀ। ਕਲਗੀ ਜਿਹੜੀ ਤੁਸੀਂ ਵੇਖ ਰਹੇ ਹੋ ਸਾਰੀ।
ਇਹ ਗੋਲਡ ਦੀ ਕਲਗੀ ਆ। ਵੀਰ ਜਿਹੜਾ, ਇਹ ਜਿਹੜਾ ਭਰਾ ਆ, ਇਹ ਬਹੁਤ ਤਕੜੇ ਲੈਵਲ ਤੇ ਫੁੱਟਬਾਲ ਦਾ ਪਲੇਅਰ ਆ।
How's the voice? It's good?
ਹਾਂਜੀ, ਦਸਤਾਰ ਸਜਾਈ ਅੱਜ, ਪਰ ਵੀਰ ਮਹਾਰਾਜਾ ਵਾਂਗੂ ਲੱਗਦਾ, ਲੁੱਕ ਪੂਰੀ ਰਾਜਾ ਲੱਗਣ ਡਿਆ, ਰਾਜਾ ਅੱਜ। ਹਾਂਜੀ।
Mini me. What's up, mini me?
ਭਾਈ ਲਓ ਜੀ, ਕਲਗੀ ਲੱਗ ਚੁੱਕੀ ਆ। ਸਾਰਾ ਪਿੰਚਅਪ ਅਸੀਂ ਆਪ ਕਰੀਦਾ ਕਿ ਜਿਹੜਾ ਕਈ ਵਾਰ ਕੋਈ ਗਲਤੀ ਨਾ ਹੋ ਜੇ।
Who? Come, just hold on.
ਕਈ ਵੀਰ ਜਿਹੜੇ ਨੇ ਉਹ Photographer ਗਲਤ ਲਾ ਦਿੰਦੇ ਨੇ।
Zane, check who it is. 1470.
ਖੰਭ ਤੁਸੀਂ ਵੇਖ ਸਕਦੇ ਹੋ, ਐਂ ਵਧੀਆ ਲੱਗੇ ਆ। ਕੁੰਦਨ ਦੀ ਕਲਗੀ ਆ, ਗੋਲਡ ਸਾਰਾ ਹੀ, ਸਾਰੀ ਕਲਗੀ ਗੋਲਡ ਦੀ ਆ, ਬਹੁਤ ਸੋਹਣੀ ਬਣਾਈ ਆ।
What did she say?
Khalsa ਜੀ ਪੱਗ ਕਰਨ ਦੇ ਨੇ, ਦਸਤਾਰ ਆਪਾਂ ਸਜਾਤੀ ਆ। ਵਾਹ ਜੀ ਵਾਹ, ਤੁਹਾਡਾ ਦੁਨੀਆ ਤੇ ਭੰਗੜਾ ਬੜਾ ਮਸ਼ਹੂਰ ਹੈ ਜੀ।
Thank you ਜੀ।
ਮੈਂ ਵੇਂਹਦਾ ਰਹਿੰਦਾ ਤੁਹਾਨੂੰ, ਤੁਸੀਂ ਜਿੱਥੇ ਵੀ ਪਹੁੰਚਦੇ ਹੋ। ਤੇ ਅੱਜ ਤੁਹਾਡੇ ਨਾਲ ਚਲੋ। ਹਾਂਜੀ, ਕੱਲ੍ਹ ਨੂੰ। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਮਿਹਰਬਾਨੀ ਮਿਹਰਬਾਨੀ। ਗੱਡੀਆਂ ਬਹੁਤ ਸੋਹਣੀਆਂ ਮੰਗਾਈਆਂ ਤੁਸੀਂ ਹੈਂ। ਕੱਲ੍ਹ ਵੀ ਵਿਆਹ ਬੜਾ ਸੋਹਣਾ ਸੀ, ਉੱਥੇ ਵੀ। ਇਹ ਤਿਆਰੀ ਜੀ, ਖੜਕ ਸਿੰਘ ਜੀ ਜੋ ਕਿ MP ਨੇ, ਤੇ ਵੇਖੋ ਕਿੰਨੀ ਹਲੀਮੀ ਆ, ਫੋਟੋਆਂ ਖਿੱਚ ਰਹੇ ਨੇ, ਕਿਉਂਕਿ ਆਪਣੇ ਕਿਤੇ ਉੱਥੇ ਹੋਵੇ ਤੇ ਕਿੰਨੀ ਆਕੜ ਹੁੰਦੀ ਆ ਵੀ ਇੱਦਾਂ। ਵੇਖੋ ਬੱਚਿਆਂ ਨੂੰ ਫੋਟੋਆਂ ਖਿੱਚ ਖਿੱਚ ਸਾਰਿਆਂ ਨੂੰ। ਫਰਾਰੀ ਗੱਡੀ ਲੈ ਕੇ ਆਏ ਆ ਆਪਣੀ, ਉਧਰ ਰੋਲਸ ਰੋਇਲ ਲੱਗੀ ਆ।
ਤਿੰਨੇ ਜਣੇ ਇੱਕ ਪਾਸੇ ਹੋ ਜਾਓ, ਕਾਰ ਵੀ ਆ ਜੂਗੀ ਵਿੱਚ।
ਤਿਆਰੀ ਆ ਵਿਆਹ ਦੀ।
ਹਾਂ, ਲਾਈਕ ਉਹ ਆਪਾਂ ਦੋਨੇ ਖਿੱਚ ਦਿੰਦੇ ਆ।
ਬੜੀ ਨਿਮਰਤਾ ਇਹਨਾਂ 'ਚ। ਰੋਲਸ ਰੋਇਲ ਗੱਡੀ ਤੇ ਇੱਧਰ ਫਰਾਰੀ, ਵੀਰ ਦੇ ਫਾਦਰ ਸਾਹਿਬ ਸਰਪ੍ਰੀਤ ਵੀਰ ਜਿਹਦਾ ਅੱਜ ਵਿਆਹ ਆ, ਤੇ ਤਿਆਰੀ ਆ ਵਿਆਹ ਦੀ। ਬਸ ਆਪਾਂ ਦਸਤਾਰਾਂ ਸਜਾਤੀਆਂ ਨੇ। ਤੇ ਬਲੌਗ ਦੱਸਿਓ ਜ਼ਰੂਰ ਕਿੱਦਾਂ ਦਾ ਲੱਗਾ ਆ। ਹਾਂਜੀ, ਧੰਨਵਾਦ, ਮਿਹਰਬਾਨੀ ਬਹੁਤ ਬਹੁਤ ਪਿਆਰ ਦੇਣ ਲਈ, ਸਤਿਕਾਰ ਦੇਣ ਲਈ। ਇੱਦਾਂ ਦੀ ਵੀਡੀਓ ਤੁਹਾਡੇ ਨਵੀਆਂ ਨਵੀਆਂ ਜ਼ਰੂਰ ਲੈ ਕੇ ਆਪਾਂ ਆਵਾਂਗੇ। ਇਹ ਆ NewZealand ਦੇ ਅੰਦਰ ਵਿਆਹ, ਆਕਲੈਂਡ ਆ ਤੇ।